Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਪਰਲ ਗਰੁੱਪ ਦੇ ਮਾਲਕ ਨਿਰਮਲ ਸਿੰਘ ਭੰਗੂ ਹੋਣਾ ਦਾ ਦੇਹਾਂਤ ਪਿਛਲੇ ਦਿਨੀ ਹੋ ਜਾਂਦਾ ਤੇ ਹੁਣ ਲੋਕਾਂ ਨੂੰ ਦੱਸ ਦੇ ਕਿ ਲੋਕਾਂ ਨੂੰ ਉਹਨਾਂ ਦੇ ਪੈਸੇ ਵਾਪਸ ਮਿਲਣ ਦੀ ਆਸ ਬੱਝੀ ਹੈ। ਆਸ ਕਿਵੇਂ ਬੱਝੀ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਇੱਕ ਪਬਲਿਕ ਨੋਟਿਸ ਕਢਵਾਇਆ ਗਿਆ, ਜੋ ਕਿ ਬਰਿੰਦਰ ਕੌਰ ਭੰਗੂ, ਜੋ ਕਿ ਨਿਰਮਲ ਸਿੰਘ ਭੰਗੂ ਹੋਣਾ ਦੀ ਧੀ ਹੈ, ਉਹਨਾਂ ਦੇ ਵੱਲੋਂ ਇੱਕ ਪਬਲਿਕ ਨੋਟਿਸ ਕਢਵਾਇਆ ਗਿਆ, ਜਿਹਦੇ ਵਿੱਚ ਜਿਹੜਾ ਲਿਖਿਆ ਗਿਆ ਕਿ ਨਿਰਮਲ ਸਿੰਘ ਭੰਗੂ ਹੋਣਾ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ ਤੇ ਉਹ ਆਪਣੀ ਸੰਸਾਰਿਕ ਯਾਤਰਾ ਜਿਹੜੀ ਆ ਪੂਰੀ ਕਰ ਚੁੱਕੇ ਆ। ਤੇ ਦੱਸ ਦਈਏ ਕਿ ਨਾਲ ਹੀ ਉਸ ਤੋਂ ਬਾਅਦ ਲਿਖਿਆ ਗਿਆ ਇਸ ਦੇ ਵਿੱਚ ਕਿ ਜਿਹੜੇ ਵੀ ਨਿਵੇਸ਼ਕਾਂ ਨੇ ਆਪਣਾ ਨਿਵੇਸ਼ ਕੀਤਾ ਸੀ, ਕਿਹਾ ਜਾ ਰਿਹਾ ਕਿ 5.5 ਯਾਨੀ ਕਿ 5.5 ਕਰੋੜ ਲੋਕਾਂ ਨੇ ਪੈਸਾ ਲਾਇਆ ਸੀ ਪਰਲ ਕੰਪਨੀ ਦੇ ਵਿੱਚ। ਕਿਸੇ ਨੇ ਇਹ ਸੋਚ ਕੇ ਲਾਇਆ ਕਿ ਡਬਲ ਹੋ ਜਾਣਗੇ ਪੈਸੇ, ਕਿਸੇ ਨੇ ਇਹ ਸੋਚ ਕੇ ਲਾਇਆ ਕਿ ਕੋਈ ਪ੍ਰਾਪਰਟੀ ਬਣ ਜੂ, ਤਾਂ ਵੱਖੋ ਵੱਖਰੇ ਇਨਵੈਸਟਮੈਂਟ ਲੋਕਾਂ ਨੇ ਕੀਤੀ। 5.5 ਦੇ ਕਰੀਬ, 5.5 ਕਰੋੜ ਦੇ ਕਰੀਬ ਜਿਹੜਾ ਲੋਕ ਕਿਹਾ ਜਾ ਰਿਹਾ ਕਿ ਜਿਨ੍ਹਾਂ ਦੇ ਰੁਪਏ ਪਰਲ ਕੰਪਨੀ ਦੇ ਵਿੱਚ ਲੱਗੇ ਹੋਏ ਆ। ਤਾਂ ਦੋਸਤੋ, ਨਾਲ ਨਾਲ ਇਸ ਖਬਰ ਨੂੰ ਸ਼ੇਅਰ ਕਰੀ ਚੱਲਿਓ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਰੁਪਏ ਜਿਹੜੇ ਆ ਇਸ ਕੰਪਨੀ ਦੇ ਵਿੱਚ ਲੱਗੇ ਹੋਏ ਸੀ। ਤਾਂ ਅਕਸਰ ਲੋਕ ਸਾਨੂੰ ਫੋਨ ਕਰਦੇ ਸੀ, ਮੈਸੇਜ ਕਰਦੇ ਸੀ, ਜਦੋਂ ਕੋਈ ਨਿਰਮਲ ਭੰਗੂ ਜਾਂ ਜਦੋਂ ਕੋਈ ਪਰਲ ਗਰੁੱਪ ਦੀ ਅਸੀਂ ਖਬਰ ਕਰਦੇ ਸੀ ਤਾਂ ਉਸ ਸਮੇਂ ਮੈਸੇਜ ਜਿਹੜੇ ਆ ਲੋਕ ਕਰਦੇ ਰਹਿੰਦੇ ਸੀ ਕਿ ਕਦੋਂ ਸਾਡੇ ਰੁਪਏ ਮਿਲਣਗੇ, ਕੀ ਸਾਡੇ ਰੁਪਏ ਮਿਲ ਸਕਦੇ ਆ। ਤਾਂ ਹੀ ਕਹਿ ਰਿਹਾ ਨਾਲ ਨਾਲ ਸ਼ੇਅਰ ਕਰੀ ਚੱਲੋ ਜੋ ਜੋ ਸੁਣੀ ਜਾਂਦਾ ਇਸ ਵਕਤ ਇਸ ਖਬਰ ਨੂੰ। ਤਾਂ ਦੱਸ ਦਈਏ ਕਿ ਲੋਕਾਂ ਦੇ ਕਿਹਾ ਜਾ ਰਿਹਾ ਕਿ 45,000 ਕਰੋੜ ਤੋਂ ਲੈ ਕੇ 55,000 ਕਰੋੜ ਤੱਕ ਦੇ ਵਿੱਚ ਵਿੱਚ ਇਹ ਟੋਟਲ ਅਮਾਉਂਟ ਬਣਦੀ ਹੈ ਜਿਹੜਾ ਘਪਲਾ ਜਿਹੜਾ ਹੋਇਆ ਸੀ ਇਸ ਅਮਾਉਂਟ ਦਾ। ਤਾਂ ਦੱਸ ਦਈਏ ਕਿ ਹੁਣ ਬਰਿੰਦਰ ਕੌਰ ਭੰਗੂ ਨੇ ਕਿਹਾ ਕਿ ਅਸੀਂ ਕਿਸ਼ਤਾਂ ਦੇ ਵਿੱਚ ਜਿਹੜਾ ਰੁਪਏ ਵਾਪਸ ਕਰਾਂਗੇ। ਤਾਂ ਦੱਸ ਦਈਏ ਕਿ ਇਹ ਗੱਲ ਜਿਹੜੀ ਹੈ ਕਹੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਰਲ ਗਰੁੱਪ ਦੇ ਸਾਰੇ ਨਿਵੇਸ਼ਕਾਂ ਦਾ ਭੁਗਤਾਨ ਅਸੀਂ ਕਰਾਂਗੇ, ਵਾਪਸ ਤੁਹਾਨੂੰ ਰੁਪਏ ਅਸੀਂ ਦਿਆਂਗੇ ਜਿਨ੍ਹਾਂ ਜਿਨ੍ਹਾਂ ਨੇ ਪਰਲ ਗਰੁੱਪ ਦੇ ਵਿੱਚ ਰੁਪਇਆ ਲਾਇਆ ਸੀ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਦੀ ਜ਼ਿੰਦਗੀ ਨਿਵੇਸ਼ਕਾਂ ਨੂੰ ਪੈਸੇ ਵਾਪਸ ਕਰਨ ਦੇ ਵਿੱਚ ਜਿਹੜੀ ਹੈ ਵਾਪਸ ਕਰਨ ਦੇ ਲਈ ਸਮਰਪਿਤ ਸੀ। ਪਰ ਉਹਨਾਂ ਦਾ ਨਾਲ ਹੀ ਇਹ ਗੱਲ ਵੀ ਕਹਿਣੀ ਹੈ ਕਿ ਨਿਰਮਲ ਸਿੰਘ ਭੰਗੂ ਹੋਣਾ ਦਾ ਦੇਹਾਂਤ ਜਦੋਂ ਹੋਇਆ ਤਾਂ ਉਹਨਾਂ ਨੇ ਉਸ ਤੋਂ ਪਹਿਲਾਂ ਜਿਹੜਾ ਸੋਚਿਆ ਸੀ ਕਿ ਨਿਵੇਸ਼ਕਾਂ ਨੂੰ ਪੈਸੇ ਵਾਪਸ ਕਰਨਗੇ। ਹਾਲਾਂਕਿ ਜੇਲ੍ਹ ਕੱਟ ਰਹੀ ਸੀ ਲਗਾਤਾਰ, ਜਵਾਈ ਵੀ ਜਿਹੜਾ ਘੜੀਸਿਆ ਗਿਆ ਨਿਰਮਲ ਸਿੰਘ ਭੰਗੂ ਹੋਣਾ ਦੇ ਇਸ ਮਾਮਲੇ ਦੇ ਵਿੱਚ, ਤੇ ਉਹਨਾਂ ਦੀ ਕੁੜੀ ਉਹ ਵੀ ਜਿਹੜਾ ਉਹਦੇ ਉੱਪਰ ਵੀ ਰਡਾਰ, ਉਹ ਵੀ ਰਡਾਰ ਦੇ ਉੱਪਰ ਰਹੀ ਪੁਲਿਸ ਦੇ, ਕਿਉਂਕਿ 5.5 ਕਰੋੜ ਲੋਕਾਂ ਦੇ ਨਾਲ ਠੱਗੀ ਦਾ ਮਾਮਲਾ ਸੀ। ਤਾਂ ਅਜਿਹੇ ਦੇ ਵਿੱਚ ਲੋਕ ਜਿਹੜੇ ਹੈ ਪੁੱਛਦੇ ਸੀ ਕਿ ਕਦੋਂ ਜਿਹੜਾ ਸਾਨੂੰ ਰੁਪਏ ਮਿਲਣਗੇ। ਤਾਂ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਰੁਪਏ ਲੋਕਾਂ ਨੂੰ ਵਾਪਸ ਕਰਾਂਗੇ, ਰਿਟਰਨ ਕਰਾਂਗੇ, ਰਿਫੰਡ ਕਰਾਂਗੇ ਲੋਕਾਂ ਦੇ ਜਿਨ੍ਹਾਂ ਜਿਨ੍ਹਾਂ ਦਾ ਰੁਪਿਆ ਲੱਗਿਆ ਸੀ। ਤਾਂ ਵੱਡੀ ਖਬਰ ਹੈ, ਬਹੁਤ ਵੱਡੀ ਖਬਰ ਹੈ, ਪੰਜਾਬ ਦੇ ਹੀ ਨਹੀਂ ਦਾਦੇ ਪੂਰੇ ਭਾਰਤ ਦੇ ਲੋਕਾਂ ਦੇ ਲਈ ਵੱਡੀ ਖਬਰ ਹੈ, ਕਿਉਂਕਿ ਗੁਜਰਾਤ, ਯੂਪੀ, ਰਾਜਸਥਾਨ, ਮਹਾਰਾਸ਼ਟਰਾ, ਮੁੰਬਈ ਦੇ ਵਿੱਚ ਬਹੁਤ ਸਾਰਾ ਨਿਵੇਸ਼ ਹੋਇਆ ਸੀ ਪਰਲ ਗਰੁੱਪ ਦੇ ਵਿੱਚ। ਪੰਜਾਬ ਦੇ ਵਿੱਚ ਤਾਂ ਸਭ ਨੂੰ ਪਤਾ ਹੈ ਕਿ ਪਰਲ ਗਰੁੱਪ ਹਰੇਕ ਕੋਈ ਤੀਜਾ ਚੌਥਾ ਬੰਦਾ ਪਰਲ ਗਰੁੱਪ ਵਾਲਾ ਮਿਲ ਹੀ ਜਾਂਦਾ ਸੀ ਅੱਜ ਤੋਂ ਘੱਟੋ ਘੱਟ 5 ਸਾਲ ਪਹਿਲਾਂ। 5 ਸਾਲ ਪਹਿਲਾਂ ਕਿਉਂ ਕਹਿ ਰਿਹਾ? ਕਿਉਂਕਿ ਇਸ ਤੋਂ ਬਾਅਦ ਫਿਰ ਕੇਸ ਚੱਲਦਾ ਰਿਹਾ, ਫਿਰ ਲੋਕਾਂ ਨੂੰ ਲੱਗਿਆ ਕਿ ਹੁਣ ਤੱਕ ਕਿੱਥੇ ਪੈਸੇ ਮੁੰਨਿਆ, ਕਿਉਂਕਿ ਕਹਿੰਦੇ ਆ ਗੰਗਾ ਗਏ ਫੁੱਲ ਕਿੱਥੇ ਵਾਪਸ ਆਉਂਦੇ ਆ। ਪਰ ਹੁਣ ਜਦੋਂ ਬੰਦਾ ਸੰਸਾਰਿਕ ਯਾਤਰਾ ਪੂਰੀ ਕਰ ਲੈਂਦਾ, ਫਿਰ ਬੰਦੇ ਦਾ ਦਿਮਾਗ ਠਣਕਦਾ, ਫਿਰ ਬੰਦੇ ਦਾ ਦਿਮਾਗ ਜਿਹੜਾ ਇਸ ਪਾਸੇ ਨੂੰ ਜਾਂਦਾ, ਫਿਰ ਬੰਦਾ ਥੋੜਾ ਸਪਿਰਚੁਅਲਿਟੀ ਵੱਲ ਜਾਂਦਾ, ਜਾਂ ਫਿਰ ਕਹਿ ਲਈਏ ਫਿਰ ਬੰਦਾ ਓਨੈਸਟੀ ਵੱਲ ਜਾਂਦਾ, ਫਿਰ ਬੰਦਾ ਲਾਇਲਟੀ ਵੱਲ ਜਾਂਦਾ, ਜਦੋਂ ਫਿਰ ਪਰਿਵਾਰਕ ਮੈਂਬਰ ਜਿਹੜਾ ਮਰ ਜਾਂਦਾ। ਹਾਲਾਂਕਿ ਕਿਸੇ ਦਾ ਮਰਨਾ ਚੰਗਾ ਨਹੀਂ ਹੈ, ਹਰ ਮਰਨਾ ਜਿਹੜਾ ਇੱਕ ਬੁਰੀ ਗੱਲ ਹੈ, ਮੰਦਭਾਗਾ ਹੈ। ਜਦੋਂ ਕੋਈ ਮਰਦਾ, ਕੋਈ ਵੀ ਹੋਵੇ ਉਹ, ਸੰਸਾਰਿਕ ਯਾਤਰਾ ਜਦੋਂ ਕੋਈ ਭੋਗ ਕੇ ਜਾਂਦਾ ਤਾਂ ਉਹਦੇ ਪਰਿਵਾਰ ਨੂੰ ਤਾਂ ਫਿਰ ਭੁਗਤਣਾ ਪੈਂਦਾ ਹੀ ਹੈ। ਪਰ ਦੂਜੇ ਪਾਸੇ ਪਰਿਵਾਰਕ ਮੈਂਬਰ ਫੇਰ ਕੁਝ ਸੋਚਦੇ ਆ ਕਿ ਹਾਂ ਭਾਈ, ਜਿਵੇਂ ਕਹਿੰਦੇ ਆ ਕਿ ਕਰਮਾਂ ਦੇ ਖੇਡ ਕੀ ਹੁੰਦੇ ਨੇ, ਤਾਂ ਫੇਰ ਲੋਕ ਕਹਿੰਦੇ ਆ ਕਿ ਅਸੀਂ ਕੀ ਕਰਮ ਕੀਤੇ ਸੀ। ਪਰ ਲੰਘੀ ਉਮਰ 'ਚ ਬੰਦਾ ਜਾ ਕੇ ਸੋਚਦਾ ਕਿ ਯਾਰ ਇੱਥੇ ਗਲਤੀ ਹੋ ਗਈ, ਆਹ ਬੰਦੇ ਦਾ ਮਾੜਾ ਕਰਤਾ। ਪਰ ਜਿਨ੍ਹਾਂ ਨੇ ਹੁਣ 5.5 ਕਰੋੜ ਲੋਕਾਂ ਨਾਲ ਠੱਗੀ ਮਾਰੀ, ਉਹ ਹੁਣ ਕੀ ਕਹਿਣਗੇ? ਤਾਂ ਹੁਣ ਉਹ ਸਿਰਫ ਇਹੀ ਕਹਿ ਸਕਦੇ ਆ ਕਿ ਭਾਈ ਮਾੜਾ ਚੰਗਾ ਤਾਂ ਜਿਹੜਾ ਹੋਣਾ ਸੀ ਹੋ ਗਿਆ, ਸਾਡਾ ਤਾਂ ਜੀਅ ਵੀ ਚਲਿਆ ਗਿਆ ਹੁਣ, ਪਰ ਅਸੀਂ ਰੁਪਏ ਤੁਹਾਨੂੰ ਵਾਪਸ ਕਰ ਦਾਂਗੇ। ਕਿਉਂਕਿ ਬਹੁਤ ਸਾਰੇ ਲੋਕਾਂ ਨੇ ਰੁਪਏ ਆਈ ਨਹੀਂ ਦਿੱਤੇ ਸੀ, ਬਹੁਤ ਸਾਰੇ ਲੋਕਾਂ ਨੇ ਕੋਈ ਆਪਦੀ ਪਾਈ ਪਾਈ ਇਕੱਠੀ ਕਰਕੇ ਦਿੱਤੀ, ਪਾਈ ਪਾਈ ਕਮਾ ਕੇ ਦਿੱਤੀ, ਕਰਜ਼ੇ ਲੈ ਕੇ ਦਿੱਤੇ। ਜਿਨ੍ਹਾਂ ਦੇ ਕੋਲ ਕੋਈ ਕਿੱਲਾ ਡੇਢ ਕਿੱਲਾ ਜ਼ਮੀਨ ਸੀ, ਉਹ ਜ਼ਮੀਨ ਵੇਚ ਕੇ ਦਿੱਤੀ, ਕਿਸੇ ਨੇ ਕੁਝ ਕਨਾਲਾਂ ਵੇਚ ਕੇ ਦਿੱਤੀਆਂ, ਕੋਈ ਆਪਦਾ ਪਲਾਟ ਵੇਚਿਆ, ਕੋਈ ਗਹਿਣੇ ਵੇਚੇ, ਪਤਾ ਨਹੀਂ ਲੋਕਾਂ ਨੇ ਕੀ ਕੀ ਵੇਚ ਕੇ ਦਿੱਤਾ ਹੋਊਗਾ। ਪਰ ਜਦੋਂ ਹਾਏ ਲੱਗਦੀ ਹੈ, ਕਹਿੰਦੇ ਬਦਦੁਆ ਕਿਸੇ ਦੀ ਨਹੀਂ ਲੈਣੀ ਚਾਹੀਦੀ। ਬਦਦੁਆ ਕਹਿੰਦੇ ਬਹੁਤ ਜ਼ਿਆਦਾ ਜਿਹੜਾ ਮਾੜੀ ਹੁੰਦੀ ਹੈ। ਜੇ ਤੁਸੀਂ ਕੋਈ ਕੰਮ ਕਰਦੇ ਹੋ, ਚੰਗਾ ਕਰਮ ਕਰੋ, ਕਿਉਂਕਿ ਕਰਮ ਤੁਹਾਡੇ ਸਾਹਮਣੇ ਆਉਣੇ ਹੀ ਆਉਣੇ ਨੇ। ਇਹ 360 ਡਿਗਰੀ ਦਾ ਚੱਕਰ ਹੈ, ਤਾਂ ਜਿੱਥੋਂ ਚੱਲਿਆ ਸੀ ਉੱਥੇ ਹੀ ਆਖਰ ਖਤਮ ਹੋਣਾ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਰੀਬ 5.5 ਕਰੋੜ ਲੋਕਾਂ ਦਾ, 5.5 ਕਰੋੜ ਲੋਕਾਂ ਦਾ ਠੱਗੀ ਦਾ ਮਾਮਲਾ। ਤੇ ਨਾਲ ਹੀ ਬਰਿੰਦਰ ਕੌਰ ਭੰਗੂ ਕਹਿੰਦੇ ਆ ਕਿ ਮੇਰੇ ਪਿਤਾ ਤਾਂ ਅਦਾਇਗੀ ਨੂੰ ਸਮਰਪਿਤ ਸੀ, ਲੋਕਾਂ ਦੇ ਪੈਸੇ ਮੋੜਨਾ ਚਾਹੁੰਦੇ ਸੀ, ਪਰ ਹੁਣ ਨਿਰਮਲ ਸਿੰਘ ਭੰਗੂ ਹੋਣਾ ਦੇ ਦੇਹਾਂਤ ਮਗਰੋਂ ਇਹ ਬਿਆਨ ਆਇਆ। ਵਧੀਆ ਹੁੰਦਾ ਜੇ ਇਹ ਬਿਆਨ ਉਦੋਂ ਆਉਂਦਾ ਜਦੋਂ ਕੇਸ ਚੱਲਦੇ ਸੀ, ਜਦੋਂ ਸੀਬੀਆਈ ਇਨਕੁਆਇਰੀਆਂ ਕਰਦੀ ਸੀ, ਜਦੋਂ ਤਰੀਕਾਂ ਪੈਂਦੀਆਂ ਸੀ, ਜਦੋਂ ਲੋਕ ਕੇਸ ਕੋਰਟਾਂ 'ਚ ਪਾਉਂਦੇ ਸੀ, ਪਟੀਸ਼ਨਾਂ ਪਾਉਂਦੇ ਸੀ, ਉਦੋਂ ਵੀ ਇਹ ਬਿਆਨ ਆ ਜਾਂਦਾ ਬਰਿੰਦਰ ਕੌਰ ਭੰਗੂ ਦਾ ਤਾਂ ਚੰਗੀ ਗੱਲ ਸੀ। ਪਰ ਚਲੋ ਦੇਰ ਆਏ ਦਰੁਸਤ ਆਏ, ਪਰ ਹੁਣ ਤਾਂ ਜਿਹੜਾ ਇਹ ਚੀਜ਼ ਬੰਦੇ ਦੇ ਦਿਮਾਗ 'ਚ ਆਉਣੀ ਆਉਣੀ ਹੁੰਦੀ ਹੈ। ਜਦੋਂ ਇੱਕ ਘਰੋਂ ਚਲਾ ਜਾਂਦਾ ਬੰਦਾ ਤਾਂ ਫਿਰ ਬੰਦਾ ਬਹੁਤ ਕੁਝ ਸੋਚਦਾ, ਕਿਉਂਕਿ ਸੋਚਿਆ ਤਾਂ ਹੋਊਗਾ। ਦੇਖੋ ਜੇਲ੍ਹ ਦੇ ਵਿੱਚ ਸਾਰਾ ਅਖੀਰਲਾ ਸਮਾਂ ਨਿਕਲ ਗਿਆ, ਕਿਸੇ ਬੱਚੇ ਲਈ ਕਿੰਨਾ ਔਖਾ ਹੁੰਦਾ ਹੈ ਕਿ ਉਹ ਆਪਣੇ ਪਿਤਾ ਦੀ ਸੇਵਾ ਵੀ ਨਹੀਂ ਕਰ ਸਕਿਆ ਆਪਣੇ ਉਸਦੇ ਪਿਤਾ ਦੇ ਆਖਰੀ ਸਮੇਂ ਦੇ ਵਿੱਚ, ਕਿਉਂਕਿ ਆਖਰੀ ਸਮਾਂ ਤਾਂ ਜੇਲ੍ਹ 'ਚ ਲੰਘਿਆ, ਸੇਵਾ ਕਿਵੇਂ ਕਰਨੀ ਸੀ? ਜੇਲ੍ਹ ਦੇ ਵਿੱਚ ਕਿਉਂ ਗਏ? ਲੋਕਾਂ ਦੇ ਨਾਲ ਠੱਗੀ ਮਾਰੀ ਸੀ। ਤਾਂ ਸਾਰਾ ਕੁਝ ਉੱਥੇ ਹੀ ਘੁੰਮਦਾ, ਦੁਬਾਰੇ ਫੇਰ ਜ਼ੀਰੋ ਤੇ ਆ ਜਾਂਦੀ ਹੈ ਚੀਜ਼।
ਕਿ ਜੇ ਕੁਝ ਇਹੋ ਜਿਹਾ ਕੁਝ ਨਾ ਕਰਦੇ ਤਾਂ ਦਿਨ ਨਾ ਦੇਖਣੇ ਪੈਂਦੇ, ਕਿਉਂਕਿ ਲੋਕਾਂ ਦੀ ਹਾਏ ਲੱਗੀ ਹੋਊਗੀ। ਲੋਕ ਜਿਹੜੇ ਆ 5.5 ਕਰੋੜ ਲੋਕ, ਕਿਸੇ ਨੇ ਕਿਵੇਂ ਰੁਪਇਆ ਦਿੱਤਾ, ਕਿਸੇ ਨੇ ਕੁੜੀਆਂ ਦੇ ਵਿਆਹ ਕਰਨੇ ਸੀ, ਕਿਸੇ ਨੇ ਆਪਦੀ ਜੌਬ ਕਰਨੀ ਸੀ, ਕਿਸੇ ਨੇ ਬੱਚਿਆਂ ਨੂੰ ਬਿਜ਼ਨਸ ਖੋਲ੍ਹ ਕੇ ਦੇਣਾ ਸੀ, ਕੱਲਾ ਕੱਲਾ ਰੁਪਇਆ ਲਾਇਆ। ਤਾਂ ਹੀ ਦੋਸਤੋ ਕਹਿਣਾ ਕਿ ਨਾਲ ਨਾਲ ਸ਼ੇਅਰ ਕਰੀ ਚਲੋ ਤੇ ਲੋਕਾਂ ਤੱਕ ਇਹ ਖਬਰ ਪਹੁੰਚ ਜੇ। ਜਿਹੜੇ ਲੋਕ ਮੈਸੇਜ ਸਾਨੂੰ ਕਰਦੇ ਸੀ, ਫੋਨ ਸਾਨੂੰ ਕਰਦੇ ਸੀ ਕਿ ਭਾਈ ਪਰਲ ਕੰਪਨੀ ਦੇ ਵਿੱਚ ਲੱਗੇ ਰੁਪਏ ਵਾਪਸ ਆਉਣਗੇ ਕਿ ਨਹੀਂ ਆਉਣਗੇ, ਹੁਣ ਉਹਨਾਂ ਦੇ ਲਈ ਖੁਸ਼ਖਬਰੀ ਹੈ, ਉਹ ਇਹ ਖਬਰ ਦੇਖ ਲੈਣਗੇ ਤੇ ਉਹ ਵੀ ਚੈਨ ਨਾਲ ਬਹਿ ਜਾਣਗੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਕਰਜ਼ਾ ਲੈ ਲੈ ਕੇ ਰੁਪਇਆ ਫੜਿਆ ਸੀਗਾ।